CNF ਵੱਲੋਂ ਸਮਾਣਾ ਦੀ ਦਾਣਾ ਮੰਡੀ ਦੇ ਵਿੱਚ ਇੱਕ ਵਿਸ਼ਾਲ ਰੈਲੀ ਕੀਤੀ ਗਈ, ਜ਼ਿਲ੍ਹਾ ਪੱਧਰੀ ਰੈਲੀ ਸੀ। ਇਸ ਦੇ ਵਿੱਚ ਈਸਾਈ ਭਾਈਚਾਰੇ ਦੇ ਵੱਖ-ਵੱਖ ਥਾਵਾਂ ਤੋਂ ਪੂਰੇ ਪੰਜਾਬ ਤੋਂ ਲੋਕ ਸ਼ਾਮਿਲ ਹੋਏ। ਇਸ ਮੌਕੇ ਤੇ ਐਲਾਨ ਕੀਤਾ ਗਿਆ ਕਿ ਸਮਾਣਾ ਤੋਂ ਅੱਜ ਐਲਾਨ ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ 2027 ਦੇ ਵਿਧਾਨ ਸਭਾ ਚੋਣਾਂ ਜਿਹੜੀ ਹੋਣੀ ਹੈ, ਇਸ ਦਾ ਐਲਾਨ ਲਾਰੈਂਸ ਚੌਧਰੀ, ਜਿਹੜੇ ਕੌਮੀ ਪ੍ਰਧਾਨ ਹੈ CNF ਦੇ, ਉਹਨਾਂ ਨੇ ਐਲਾਨ ਕੀਤਾ ਹੈ ਕਿ 2027 ਦੇ ਪੰਜਾਬ ਦੇ ਜਿੰਨੇ ਵੀ 117 ਹਲਕੇ ਹੈ, ਉੱਥੇ ਈਸਾਈ ਭਾਈਚਾਰੇ ਵੱਲੋਂ ਆਪਣੇ ਉਮੀਦਵਾਰ ਮੈਦਾਨ 'ਚ ਉਤਾਰੇ ਜਾਣਗੇ, ਕਿਉਂਕਿ 78 ਸਾਲਾਂ ਦੇ ਵਿੱਚ ਪਿੰਡਾਂ 'ਚ ਰਹਿਣ ਵਾਲੇ ਹੋ ਲੋਕਾਂ ਨੂੰ ਅੱਜ ਤੱਕ ਸਰਕਾਰਾਂ ਕੋਈ ਪਾਰਟੀ ਕੀ ਬਣੀ ਕਬਰਿਸਤਾਨ ਵੀ ਨਹੀਂ ਦੇ ਸਕੀ, ਜਿਹੜੇ ਕਿ ਸੰਵਿਧਾਨ ਕੇ ਅੰਦਰ ਲਿਖਿਆ ਹੈ ਵੀ ਇਸ ਸਮਾਜ ਨੂੰ ਜੇ ਪਿੰਡ ਦੇ ਵਿੱਚ ਇੱਕ ਵੀ ਰਹਿੰਦਾ ਹੈ ਇਸ ਫਿਰਕੇ ਦਾ ਵਿਅਕਤੀ, ਉਸ ਪਰਿਵਾਰ ਦੇ ਮੈਂਬਰ ਨੂੰ ਉੱਥੇ ਕਬਰਿਸਤਾਨ ਮਿਲਣਾ ਜ਼ਰੂਰੀ ਹੈ, ਤਾਂ ਕਿ ਕਿਸੇ ਪਰਿਵਾਰ ਦੀ ਮੌਤ ਹੁੰਦੀ ਹੈ ਤਾਂ ਉਸ ਨੂੰ ਉੱਥੇ ਉਸ ਦਾ ਜਿਹੜਾ ਅੰਤਿਮ ਕਰਮ ਹੁੰਦਾ ਉਹ ਕੀਤਾ ਜਾ ਸਕੇ। ਔਰ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਅਸੀਂ ਪੰਜਾਬ ਦੇ ਵਿੱਚ ਚੋਣ ਲੜਾਂਗੇ ਔਰ ਇਸ ਦੇ ਲਈ ਅੱਜ ਸ਼ੁਰੂਆਤ ਹੋ ਗਈ। ਅਗਲੀ ਰੈਲੀ ਉਹਨਾਂ ਨੇ ਮੋਗਾ ਦੇ ਵਿੱਚ ਕਰਨ ਦਾ ਐਲਾਨ ਵੀ ਕਰ ਦਿੱਤਾ।
ਸਭ ਤੋਂ ਪਹਿਲਾਂ ਤੇ ਮੈਂ ਜਿੰਨੀ ਵੀ ਸਾਡੀ ਪ੍ਰਬੰਧਕ ਕਮੇਟੀ ਹੈ, ਜਿਨ੍ਹਾਂ ਨੇ ਰੈਲੀ ਨੂੰ ਆਰਗੇਨਾਈਜ਼ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਔਰ ਮੈਂ ਧੰਨਵਾਦ ਕਰਦਾ ਆਲ ਓਵਰ ਪੰਜਾਬ ਦੀਆਂ ਜਿੰਨੀਆਂ ਵੀ ਪਾਸਟਰ ਐਸੋਸੀਏਸ਼ਨਸ ਆਈਆਂ ਨੇ, ਉਹਨਾਂ ਦੇ ਲੀਡਰਸ ਆਏ ਨੇ, ਉਹਨਾਂ ਦੀਆਂ ਸੰਗਤਾਂ ਆਈਆਂ ਨੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਰੈਲੀ ਨੂੰ, ਜਿਹੜੀ ਕਿ ਅਣਖ ਜਗਾਓ ਆਜ਼ਾਦੀ ਪਾਓ ਰਾਜ ਲਿਆਉਣ ਦੇ ਲਈ ਇਹ ਰੈਲੀ ਰੱਖੀ ਗਈ ਸੀ, ਉਸ ਦੇ ਵਿੱਚ ਆਪਣਾ ਪੂਰਾ ਸਮਰਥਨ ਵੀ ਦਿੱਤਾ। ਔਰ ਅੱਜ ਇੱਥੇ ਆਪਣੇ ਸੀਮਿਤ ਸਾਧਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਵੱਡੇ ਯਤਨ ਦੇ ਨਾਲ ਅੱਤ ਦੀ ਗਰਮੀ ਦੇ ਵਿੱਚ ਲੋਕਾਂ ਨੂੰ ਇੱਥੇ ਪਹੁੰਚਾ ਕੇ ਰੈਲੀ ਨੂੰ ਜੋ ਸਫਲ ਬਣਾਇਆ, ਉਹਦੇ ਲਈ ਮੈਂ ਉਹਨਾਂ ਦਾ ਧੰਨਵਾਦ ਕਰਦਾ।
2027 की ਵਿਧਾਨ ਸਭਾ ਚੋਣਾਂ ਆ ਰਹੀ ਹੈ, ਆਪਣੀ ਪਾਰਟੀ ਕੀ ਮਤਲਬ ਜਥੇਬੰਦੀ क्या ऐलान कर ਰਹੀ ਹੈ?
ਬਿਲਕੁਲ ਡੈਫੀਨੇਟਲੀ। ਦੇਖੋ, ਆਜ਼ਾਦੀ ਦੇ 78 ਸਾਲ ਬਾਅਦ ਵੀ ਸਾਨੂੰ ਕਬਰਸਤਾਨ ਨਾ ਮਿਲਣ, ਸਾਡੀ ਜਿਹੜੀ 1956 ਦੇ ਵਿੱਚ ਕ੍ਰਿਸਚਨ ਰੈਜੀਮੈਂਟ ਤੋੜਤੀ, ਸਾਡੇ ਨੌਜਵਾਨ ਬੱਚੇ ਜਿਹੜੇ ਵਿਚਾਰੇ ਬੇਰੁਜ਼ਗਾਰੀ ਨਾਲ ਜਿਹੜਾ ਤਰਾਹ ਤਰਾਹ ਕਰਦੇ ਹੋਣ, ਸਾਡੇ ਬੇਘਰ ਲੋਕ ਜਿਹੜੇ ਆ ਉਹਨਾਂ ਨੂੰ ਘਰ ਨਾ ਮਿਲਣ, ਔਰ ਜਿਹੜੇ ਸਾਡੇ ਕਬਰਸਤਾਨਾਂ ਤੋਂ ਬਗੈਰ ਮੁਰਦੇ ਜਿਹੜੇ ਆ ਉਹਨਾਂ ਦੀ ਬੇਅਦਬੀ ਹੁੰਦੀ ਹੋਵੇ, ਜਗ੍ਹਾ ਜਗ੍ਹਾ ਲੈ ਕੇ ਜਾਣਾ ਪੈਂਦਾ ਹੋਵੇ। ਉਸ ਤੋਂ ਇਲਾਵਾ ਜਿਹੜੇ ਸਾਡੇ ਬੱਚੇ ਪੜ੍ਹਦੇ ਨੇ, ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਅਸੀਂ ਸਕਾਲਰਸ਼ਿਪ ਦੇਵਾਂਗੇ, ਉਹਨਾਂ ਨੂੰ ਸਕਾਲਰਸ਼ਿਪ ਨਾ ਮਿਲਣ। ਸੋ ਸਾਨੂੰ ਇਹ ਲੱਗਣ ਲੱਗ ਪਿਆ ਕਿ ਇਹ ਜਿਹੜੀਆਂ ਸਰਕਾਰਾਂ ਨੇ, ਇਹ ਬੰਦੇ ਉਹੀ ਰਹਿੰਦੇ ਨੇ, ਉਹੀ ਉਹਨਾਂ ਦੀਆਂ ਜਿਹੜੀਆਂ ਪੱਗਾਂ ਰਹਿੰਦੀਆਂ ਨੇ, ਉਹੀ ਉਹਨਾਂ ਦੇ ਝੰਡੇ ਰਹਿੰਦੇ ਨੇ, ਸਿਰਫ ਰੰਗ ਬਦਲਦੇ ਨੇ, ਉਹਨਾਂ ਦੇ ਲੇਬਲ ਬਦਲਦੇ ਨੇ, ਲੇਕਿਨ ਉਹੀ ਲੀਡਰ ਜਿਹੜੇ ਆ ਮੁੜ ਕੇ ਜਦੋਂ ਉਹ ਪਾਰਟੀ ਨਹੀਂ ਪੁੱਛਦੀ, ਦੂਏ 'ਚ ਛੜੱਪਾ ਮਾਰ ਜਾਂਦੇ ਨੇ। ਸੋ ਮੈਂ ਆਪਣੇ ਭਾਈਚਾਰੇ ਨੂੰ ਇਹੋ ਹੀ ਅਪੀਲ ਕਰਦਾ ਕਿ ਭਾਈ ਸਮਾਂ ਆ ਗਿਆ, 78 ਸਾਲ ਹੋ ਗਏ ਆਪਾਂ ਗੁਲਾਮੀ ਵਿੱਚ ਰਹਿ ਰਹੇ ਹਾਂ, ਆਪਾਂ ਅਣਖ ਜਗਾਈਏ, ਆਪਣੀ ਆਜ਼ਾਦੀ ਪਾਉਣ ਦੀ ਗੱਲ ਕਰੀਏ, ਰਾਜ ਲਿਆਉਣ ਦੀ ਗੱਲ ਕਰੀਏ।
CNF ਅਕੇਲਾ ਇਲੈਕਸ਼ਨ ਲੜੇਗੀ ਜਾਂ ਜਿਹੜੇ ਰਾਜਨੀਤਿਕ ਪਾਰਟੀ ਪੰਜਾਬ 'ਚ ਉਹਨਾਂ ਸਮਝੌਤਾ ਕਰੇਗੀ ਕੋਈ?
CNF ਇੱਕ ਸੋਸ਼ਲ ਆਰਗੇਨਾਈਜੇਸ਼ਨ ਆ, ਜਿਹੜੀ ਕਿ ਸਮਾਜਿਕ ਅਵੇਅਰਨੈਸ ਲਿਆਉਣ ਦੇ ਲਈ, ਸਮਾਜਿਕ ਪਰਿਵਰਤਨ ਲਿਆਉਣ ਦੇ ਲਈ ਇਹ ਪਿਛਲੇ 30 ਸਾਲ ਤੋਂ ਵਰਕ ਕਰ ਰਹੀ ਆ। ਆਪਣੇ ਚਰਚ ਦੀ ਸੁਰੱਖਿਆ ਦੇ ਲਈ ਕੰਮ ਕਰ ਰਹੀ ਆ, ਆਪਣੇ ਪਾਸਟਰਾਂ ਦਾ ਜਿਹੜੀ ਰਿਸਪੈਕਟ ਆ ਉਹਨੂੰ ਬਹਾਲ ਰੱਖਣ ਦੇ ਲਈ ਕੰਮ ਕਰ ਰਹੀ ਆ ਔਰ ਆਪਣੇ ਲੋਕਾਂ ਦੇ ਜਿਹੜੇ ਜਿਹੜੇ ਹੱਕ ਨੇ ਉਹ ਸਰਕਾਰਾਂ ਤੇ ਪ੍ਰੈਸ਼ਰ ਬਣਾ ਕੇ ਲੈਣ ਦੇ ਲਈ ਕੰਮ ਕਰ ਰਹੀ ਆ। ਲੇਕਿਨ ਜਿਹੜੀ ਇਹ ਪੋਲੀਟੀਕਲ ਪਾਰਟੀ ਆ, ਇਹ 27 ਤੋਂ ਪਹਿਲਾਂ ਪਹਿਲਾਂ ਅਸੀਂ ਪੰਜਾਬ ਦੇ ਵਿੱਚ ਜਿਹੜੀਆਂ ਇਹ ਇਹੋ ਹੀ ਰੈਲੀ ਨਹੀਂ ਅੱਜ ਹੋ ਰਹੀ, ਇਹ ਰੈਲੀ ਕੰਟੀਨਿਊ ਰਹਿਣਗੀਆਂ, ਪੂਰੇ ਪੰਜਾਬ ਦੇ ਬਾਕੀ ਜ਼ਿਲ੍ਹਿਆਂ 'ਚ ਵੀ ਹੋਣਗੀਆਂ। ਅਗਲੀ ਰੈਲੀ ਮੋਗਾ 'ਚ ਹੋਣ ਜਾ ਰਹੀ ਆ। ਜਿੱਦਾਂ ਜਿੱਦਾਂ ਰੈਲੀਆਂ ਹੋਣਗੀਆਂ, ਸਾਨੂੰ ਲੋਕਾਂ ਦਾ ਸਮਰਥਨ ਮਿਲੇਗਾ, ਉੱਦਾਂ ਉੱਦਾਂ ਲੋਕਾਂ ਦਾ ਪੁੱਛਦੇ ਜਾਵਾਂਗੇ। ਫਿਰ ਅਸੀਂ ਮਿਲ ਕੇ ਉਸ ਰਾਜਨੀਤਿਕ ਪਾਰਟੀ ਨੂੰ, ਕੱਲੀ ਕ੍ਰਿਸਚਨਾਂ ਦੀ ਨਹੀਂ ਹੋਏਗੀ, ਕ੍ਰਿਸਚਨ ਏਜੰਡਾ ਟੌਪ ਤੇ ਰਹੇਗਾ ਕਿਉਂਕਿ ਅਸੀਂ ਪਿੱਛੇ ਰਹਿ ਗਏ ਹਾਂ। ਬਾਕੀ ਅਸੀਂ ਬਹੁਜਨਾਂ ਨੂੰ ਨਾਲ ਲੈ ਕੇ, ਜਿਹਦੇ ਵਿੱਚ ਸਿੱਖ ਵੀ ਹੋਣਗੇ, ਮੁਸਲਿਮ ਭਾਈਚਾਰਾ ਵੀ ਹੋਏਗਾ, ਜਿਹਦੇ ਵਿੱਚ ਐਸਸੀ ਭਾਈਚਾਰਾ ਵੀ ਹੋਏਗਾ, ਅਸੀਂ ਮਿਲ ਕੇ ਫਿਰ ਇੱਕ ਰਾਜਨੀਤਿਕ ਪਾਰਟੀ ਜਿਹੜੀ ਬਣਾਵਾਂਗੇ, ਉਹਦਾ ਐਲਾਨ ਕਰਾਂਗੇ ਔਰ 27 ਦੀਆਂ ਵਿਧਾਨ ਸਭਾ ਚੋਣਾਂ 117 ਲੜਾਂਗੇ।
ਕੋਈ ਸਾਹਿਬ, ਪੰਜਾਬ ਦੇ ਵਿੱਚ ਹਿੰਦੂ ਵੀ ਤਾਂ ਘੱਟ ਗਿਣਤੀ 'ਚ ਆਉਂਦਾ ਪੰਜਾਬ ਦੇ ਵਿੱਚ।
ਬਿਲਕੁਲ ਬਿਲਕੁਲ, ਐਕਚੁਅਲੀ ਹਿੰਦੂ ਆਲਰੇਡੀ, ਕਿਉਂਕਿ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਵਾਲੀਆਂ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ, ਲੇਕਿਨ ਮੂਲ ਨਿਵਾਸੀਆਂ ਨੂੰ ਰਿਪਰੈਜ਼ੈਂਟ ਕਰਨ ਵਾਲੀਆਂ ਪਾਰਟੀਆਂ ਘੱਟ ਨੇ। ਇਸ ਕਰਕੇ ਜਿਨ੍ਹਾਂ ਦੀਆਂ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੀਆਂ, ਅਸੀਂ ਉਹਨਾਂ ਲੋਕਾਂ ਨੂੰ ਆਪਣੇ ਨਾਲ ਲਵਾਂਗੇ। ਆਲਰੇਡੀ ਕਿਉਂਕਿ ਹਿੰਦੂ ਭਾਈਚਾਰੇ ਨੂੰ ਬਹੁਤ ਸਾਰੀਆਂ ਕਾਂਗਰਸ ਵੀ ਕਰ ਰਹੀ ਆ, ਉਹਨਾਂ ਨੂੰ ਬੀਜੇਪੀ ਵੀ ਕਰ ਰਹੀ, ਲੇਕਿਨ ਸਾਡੇ ਭਾਈਚਾਰੇ ਦੀਆਂ ਵੋਟਾਂ ਹੀ ਲੈ ਰਹੀਆਂ ਨੇ। ਇਸ ਕਰਕੇ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਦੇ ਤਹਿਤ ਪਾਰਟੀ ਦਾ ਐਲਾਨ ਕੀਤਾ ਜਾਏਗਾ ਔਰ 117 ਚੋਣਾਂ ਜਿਹੜੀਆਂ ਵਿਧਾਨ ਸਭਾ ਦੀਆਂ ਲੜੀਆਂ ਜਾਣ।
117 ਸੀਟਾਂ ਦੇ ਉਮੀਦਵਾਰ ਉਤਾਰੋਗੇ?
ਡੈਫੀਨੇਟਲੀ 117 ਤੇ ਅਸੀਂ ਉਮੀਦਵਾਰ ਉਤਾਰਾਂਗੇ ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜਾ ਭਾਈਚਾਰਾ ਆ, ਇਹਨੂੰ ਅੱਜ ਇੱਕ ਬਲ ਮਿਲਿਆ ਹੈਗਾ, ਉਹਨਾਂ ਕੋਲ ਇੱਕ ਮੈਸੇਜ ਗਿਆ ਹੈਗਾ ਕਿ 78 ਸਾਲ ਅਸੀਂ ਦੇਖ ਲਿਆ ਕਿ ਸਾਡੇ ਮੰਗਾਂ ਸਾਡੇ ਹੱਲ ਨਹੀਂ ਹੋਏ, ਇਸ ਕਰਕੇ ਅਸੀਂ ਆਪਣੇ ਉਮੀਦਵਾਰ ਪੂਰੇ ਉਤਾਰਾਂਗੇ।
ਇਸ ਕੀ ਸ਼ੁਰੂਆਤ ਸਮਾਣੇ ਤੋਂ ਅੱਜ ਕਰਤੀ, ਐਲਾਨ ਕਰਤਾ ਤੁਸੀਂ।
ਬਿਲਕੁਲ, ਸਮਾਣਾ ਜੀ, ਸਮਾਣਾ ਹਲਕਾ ਆ ਤੇ ਸਮਾਣੇ ਤੋਂ ਤਾਂ ਐਲਾਨ ਹੈ ਹੀ ਆ। ਜੇ ਸਮਾਣੇ ਰੈਲੀ ਹੋ ਰਹੀ, ਉੱਥੋਂ ਐਲਾਨ ਹੋ ਗਿਆ। ਸੋ ਇਸ ਕਰਕੇ ਮੇਰੀ ਸਮੂਹ ਮਸੀਹ ਭਾਈਚਾਰੇ ਨੂੰ ਅਪੀਲ ਆ ਕਿ ਭਾਈ ਆਪਣੇ ਰਾਜ ਲਿਆਉਣ ਦੇ ਲਈ ਗੱਲ ਸੋਚੀਏ, ਕਿਉਂਕਿ ਖੁਦਾ ਨੇ ਵੀ ਆਪਣੇ ਰਾਜੇ ਬਣਾਏ ਸੀ ਤਾਂ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਅਗਵਾਈ ਕਰ ਸਕਣ।
ਸਰ, ਜਿਹੜੇ ਗੁਰਚਰਨ ਜੀ ਨੇ ਰੇਤਗੜ੍ਹ ਤੋਂ, ਉਹਨਾਂ ਬਾਰੇ ਵੀ ਕੋਈ ਫੈਸਲਾ ਲਿਆ ਗਿਆ ਸੀ?
ਡੈਫੀਨੇਟਲੀ, ਕਿਉਂਕਿ ਉਹਨਾਂ ਨੇ ਇਹ ਰੈਲੀ ਨੂੰ ਕਰਾਉਣ ਦੇ ਲਈ ਜਿਹੜਾ ਆਪਣਾ ਪੂਰਾ ਯੋਗਦਾਨ ਦੇਣ ਦੀ ਗੱਲ ਕੀਤੀ ਸੀਗੀ ਕਿ ਮੈਂ ਉਹਦੇ ਵਿੱਚ ਆਪਣੇ ਪੂਰਾ ਜਿਹੜਾ ਆ ਪੈਸਾ ਖਰਚ ਕਰਾਂਗਾ, ਇਨਵੈਸਟਮੈਂਟ ਕਰਾਂਗਾ, ਤੁਸੀਂ ਬਾਕੀ ਸਾਰੇ ਪੰਜਾਬ ਤੋਂ ਲੋਕਾਂ ਨੇ ਆਉਣਾ, ਜੇ ਉਹਨਾਂ ਦੇ ਆਉਣ ਵਿੱਚ ਵੀ ਕੋਈ ਮੁਸ਼ਕਲ ਟਰਾਂਸਪੋਰਟ ਦੇ ਉਹ ਵੀ ਕਰਾਂਗੇ। ਲੇਕਿਨ ਵੈਰੀ ਅਨਫੋਰਚੂਨੇਟਲੀ ਕਿ ਅਸੀਂ ਇੱਜ਼ਤ, ਮਾਣ, ਸਨਮਾਨ ਸਭ ਕੁਝ ਦਿੱਤਾ, ਪਰ ਰੈਲੀ 'ਚ ਤਾਂ ਕੀ ਉਹਨਾਂ ਨੇ ਜਿਹੜਾ ਸੀ ਸਾਡੇ ਸਪੋਰਟ ਕਰਨਾ ਸੀ। ਕੱਲ੍ਹ ਇੱਕ ਮੈਸੇਜ ਪਾ ਕੇ ਉਹਨਾਂ ਨੇ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਔਰ ਭਾਈਚਾਰੇ 'ਚ ਫਸਾਦ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਮੈਂ ਉਹਦੀ ਨਿੰਦਾ ਕਰਦਾ ਔਰ ਅਸੀਂ ਉਹਦੇ ਲਈ ਡੀਐਸਪੀ ਨੂੰ ਵੀ ਲਿਖ ਕੇ ਦੇ ਰਹੇ ਹਾਂ ਕਿ ਇਹਦੇ ਉੱਪਰ ਜਿਹੜਾ ਸਟ੍ਰਿਕਟ ਐਕਸ਼ਨ ਕੀਤਾ ਜਾਵੇ ਤਾਂ ਕਿ ਅਗਾਂਹ ਤੋਂ ਕੋਈ ਵੀ ਅਜਿਹੀ ਜਿਹੜੀ ਆ ਸ਼ਰਾਰਤ ਨਾ ਕਰੇ। ਅੱਜ ਉਹਨਾਂ ਨੂੰ ਕੋਰ ਕਮੇਟੀ ਨੇ, CNF ਦੀ ਨੇ ਫੈਸਲਾ ਕੀਤਾ ਔਰ ਉਹਨਾਂ ਨੂੰ ਜਿਹੜਾ ਆ ਇਸ ਉਹਨਾਂ ਦੀ ਅਸੀਂ ਅਹੁਦੇ ਤੋਂ ਬਰਖਾਸਤ ਕਰਤਾ ਔਰ ਸੇਵਾਵਾਂ ਬੰਦ ਕਰਤਾ।
ਕੋਈ ਵੀ ਅਨੁਸ਼ਾਸਨ ਭੰਗ ਕਰੇਗਾ, ਕਾਰਵਾਈ ਹੋਵੇਗੀ। ਕੋਈ ਵੀ ਅਨੁਸ਼ਾਸਨ ਭੰਗ ਕਰਦਾ ਹੈ?
ਕੋਈ ਵੀ ਅਨੁਸ਼ਾਸਨ ਭੰਗ ਕਰੇਗਾ, ਕਿਉਂਕਿ CNF ਜਿਹੜਾ ਇੱਕ ਡਿਸਪਲਿਨ ਆਰਗੇਨਾਈਜੇਸ਼ਨ ਆ, ਇਹਦੇ ਵਿੱਚ ਇਨਕਲੂਡਿੰਗ ਮਾਈਸੈਲਫ, ਅਗਰ ਮੈਂ ਵੀ ਉਹਦੇ ਵਿੱਚ ਡਿਸਪਲਿਨ ਭੰਗ ਕਰਦਾ, ਕੋਰ ਕਮੇਟੀ ਬਣੀ ਆ, ਉਹ ਮੇਰੇ ਖਿਲਾਫ ਵੀ ਡਿਸਪਲਿਨਰੀ ਐਕਸ਼ਨ ਲੈ ਸਕਦੀ ਹੈ। ਇਸ ਲਈ ਮੇਰੀ ਅਪੀਲ ਆ ਕਿ ਜਿੰਨੇ ਵੀ CNF ਦੇ ਸਾਡੇ ਯੋਧੇ ਨੇ, ਉਹ ਖਿਆਲ ਰੱਖਣ ਕਿ ਅਸੀਂ ਆਪਣੇ ਪਰਸਨਲ ਮੋਟਿਵ ਲਈ ਇਹਦੇ ਵਿੱਚ ਨਹੀਂ ਆ, ਅਸੀਂ ਕਮਿਊਨਿਟੀ ਮੋਟਿਵ ਲਈ ਕੰਮ ਕਰ ਰਹੇ ਹਾਂ, ਕੌਮ ਦੀ ਆਜ਼ਾਦੀ ਲਈ ਕੰਮ ਕਰ ਰਹੇ, ਕੌਮ ਦੇ ਰਾਜ ਲਿਆਉਣ ਦੇ ਲਈ ਕੰਮ ਕਰ ਰਹੇ, ਔਰ ਸਾਰੇ ਮਿਲ ਜੁਲ ਕੇ ਕੰਮ ਕਰੋ ਔਰ ਸੱਚਾਈ ਨਾਲ ਕੰਮ ਕਰੋ।
ਸਰ, ਮੇਰਾ ਨਾਮ ਪਾਸਟਰ ਭਰਪੂਰ ਜੱਸੀ ਹੈ। ਇਹ ਹੈਗਾ ਅਣਖ ਜਗਾਓ ਆਜ਼ਾਦੀ ਪਾਓ ਰਾਜ ਲਿਆਓ। ਇਸ ਦੇਸ਼ ਨੂੰ 78 ਸਾਲ ਹੋ ਗਏ ਆਜ਼ਾਦ ਹੋਏ ਨੂੰ। ਹੁਣ ਤੱਕ ਕ੍ਰਿਸਚਨ ਭਾਈਚਾਰੇ ਨੇ, ਚਾਹੇ ਉਹ ਅਕਾਲੀ ਦਲ ਪਾਰਟੀ ਹੈ, ਚਾਹੇ ਉਹ ਸੈਂਟਰ ਦੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਸਾਰਿਆਂ ਨੂੰ ਵੋਟਾਂ ਪਾਈਆਂ ਨੇ। ਅੱਜ ਤੱਕ ਕਿਸੇ ਵੀ ਐਮਐਲਏ ਨੇ, ਕਿਸੇ ਵੀ ਐਮਪੀ ਨੇ ਸਾਡੇ ਹੱਕ ਦੇ ਵਿੱਚ ਕਿਸੇ ਵੀ ਸੰਸਦ ਦੇ ਵਿੱਚ ਕੋਈ ਨਾਰਾ ਨਹੀਂ ਲਾਇਆ ਸਾਡੀ ਕੌਮ ਦੇ ਲਈ। ਜਿਹੜੀ ਇਹ ਰੈਲੀ ਕੀਤੀ ਗਈ ਆ, ਇਹ ਮਸੀਹ ਭਾਈ ਨੂੰ ਜਗਾਉਣ ਵਾਸਤੇ, ਮਸੀਹ ਭਾਈਚਾਰੇ ਨੂੰ 2027 ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ ਤਾਂ ਕਿ ਪਤਾ ਲੱਗੇ ਸਾਡੇ ਹੱਕ ਨੇ, ਅਸੀਂ ਆਪਣੇ ਹੱਕ ਲੈਣਾ ਚਾਹੁੰਦੇ ਹਾਂ। ਅੱਜ ਜਦੋਂ ਅਸੀਂ ਪੰਜਾਬ ਦੇ ਅੰਦਰ ਜਾਂਦੇ ਹਾਂ, ਬਹੁਤੇ ਐਸੇ ਪਿੰਡ ਨੇ ਜਿੱਥੇ ਕਬਰਸਤਾਨ ਨਹੀਂ ਹੈਗੇ। 1964 ਐਕਟ ਦੇ ਮੁਤਾਬਕ, 1960 ਐਕਟ ਦੇ ਮੁਤਾਬਕ ਅਗਰ ਅਸੀਂ ਦੇਖਦੇ ਹਾਂ, ਇੱਕ ਜਿਹੜਾ ਕੋਰਟ ਨੇ ਦਿੱਤਾ ਗਿਆ ਸੀ, ਹਾਈ ਕੋਰਟ ਤੇ ਸੁਪਰੀਮ ਕੋਰਟ ਨੇ, ਉਹ ਕਿਹਾ ਗਿਆ ਸੀਗਾ ਕਿ ਜਿਹੜਾ ਹਰ ਜਗ੍ਹਾ ਤੇ ਮੋਨੀਟਰੀ ਜਿਹੜਾ ਹੈਗਾ ਕਬਰਸਤਾਨ ਹੋਣਾ ਚਾਹੀਦਾ। ਅੱਜ ਬਹੁਤੇ ਪਿੰਡਾਂ ਦੇ ਵਿੱਚ ਕਬਰਸਤਾਨ ਨਹੀਂ ਹੈ। ਜਦੋਂ ਸਾਡਾ ਕੋਈ ਬਹੁਤ ਅਜੀਜ਼ ਇਸ ਜਗ੍ਹਾ ਤੋਂ ਦੁਨੀਆ ਤੋਂ ਚਲਿਆ ਜਾਂਦਾ, ਉਹਨੂੰ ਦਫਨਾਉਣਾ ਸਾਡੇ ਲਈ ਬੜੀ ਮੁਸ਼ਕਲ ਹੋ ਜਾਂਦੀ ਆ ਔਰ ਸਾਨੂੰ ਉਹ ਪਵਿੱਤਰ ਬਾਈਬਲ ਦੇ ਉਲਟ ਜਾ ਕੇ ਉਹਨੂੰ ਜਲਾਉਣਾ ਪੈਂਦਾ, ਕਿਉਂਕਿ ਜਿਹੜਾ ਇੱਕ ਧਰਮ ਗ੍ਰੰਥ ਹੈ ਸਾਡਾ ਪਵਿੱਤਰ ਬਾਈਬਲ, ਉਹ ਸਾਨੂੰ ਦੱਸਦਾ ਕਿ ਉਹਨੂੰ ਬੜੇ ਆਦਰ ਦੇ ਨਾਲ ਮਿੱਟੀ ਦੇ ਵਿੱਚ ਦਫਨ ਕੀਤਾ ਜਾਵੇ, ਕਿਉਂਕਿ ਮਿੱਟੀ ਚੋਂ ਨਿਕਲੇ ਤੇ ਮਿੱਟੀ 'ਚ ਦਫਨ ਕੀਤਾ ਜਾਵੇ।
ਤੇ ਹੁਣ ਮੁੱਦਾ ਕੀ ਹੈ? ਕਿੰਨੇ ਕੁ ਲੋਕ ਇਸ ਪੰਜਾਬ ਦੇ ਸ਼ਾਮਿਲ, ਪੰਜਾਬ 'ਚ ਕਿੰਨਾ ਕੁ ਭਾਈਚਾਰਾ ਹੈ ਤੁਹਾਡਾ?
ਅੱਜ ਦੀ ਜਿਹੜੀ ਹੈਗੀ 2.5 ਜਿਹੜਾ ਸਾਡਾ ਕ੍ਰਿਸਚੀਅਨ ਭਾਈਚਾਰਾ ਹੈਗਾ, ਅਸੀਂ ਚਾਹੁੰਦੇ ਹਾਂ ਕਿ 2027 ਦੇ ਵਿੱਚ 100 ਜਿਹੜੇ 17 ਹਲਕੇ ਨੇ, ਅਸੀਂ ਉਹਨਾਂ ਦੇ ਉੱਤੇ ਆਪਣੇ ਕੈਂਡੀਡੇਟ ਖੜ੍ਹੇ ਕਰਾਂਗੇ ਤਾਂ ਕਿ ਸਾਡਾ ਪਤਾ ਲੱਗੇ ਕਿ ਅਸੀਂ ਵੀ ਇਸ ਪੰਜਾਬ ਦੇ ਹਿੱਸਾ ਸਾਡਾ, ਅਸੀਂ ਇਸ ਪੰਜਾਬ 'ਚ ਰਹਿੰਦੇ ਹਾਂ।
ਈਸਾਈ ਭਾਈਚਾਰਾ ਖੁਦ ਆਪਣਾ ਅਲੱਗ ਜਥੇਬੰਦੀ ਤੈਅ ਕਰੇਗਾ ਜਾਂ ਕਿਸੇ ਰਾਜਨੀਤਿਕ ਪਾਰਟੀ ਨਾਲ ਸਮਝੌਤਾ ਕਰੇਗਾ?
ਨਹੀਂ, ਆਪਣੀ ਜਥੇਬੰਦੀ ਤਿਆਰ ਕਰੇਗਾ। ਕ੍ਰਿਸਚੀਅਨ ਨੈਸ਼ਨਲ ਫਰੰਟ ਦੀ ਜਿਹੜਾ ਬੈਨਰ ਅੱਜ ਜਿਹੜੀ ਇਹ ਹੋ ਰਹੀ ਹੈ ਮੀਟਿੰਗ, ਸਮੂਹ ਪਾਸਟਰ ਸਾਹਿਬਾਨ, ਸਮੂਹ ਪੰਜਾਬ ਦੀਆਂ ਐਸੋਸੀਏਸ਼ਨਾਂ, ਉਹ ਸਭ ਮਿਲ ਕੇ ਅਸੀਂ ਇਸ ਜਗ੍ਹਾ ਤੇ ਰੈਲੀ ਕਰ ਰਹੇ ਹਾਂ ਆਪਣੇ ਹੱਕਾਂ ਦੀ ਆਵਾਜ਼ ਦੇ ਲਈ।
ਕਿੰਨੀ ਕੁ ਆਬਾਦੀ ਹੈ ਪੰਜਾਬ ਦੇ ਵਿੱਚ ਭਾਈਚਾਰੇ ਦੀ?
ਜਿਹੜਾ ਕ੍ਰਿਸਚੀਅਨ ਭਾਈਚਾਰੇ ਦੀ ਆਬਾਦੀ ਆ, ਉਹ 2.5 ਹੈ ਜਿਹੜੀ ਲਿਖਤੀ ਰੂਪ 'ਚ ਹੈ, ਲੇਕਿਨ ਵਿਸ਼ਵਾਸੀ ਬਹੁਤ ਹੋ ਸਕਦੇ ਨੇ, ਲੇਕਿਨ 2.5 ਜਿਹੜੀ ਹੈ ਉਹ ਸਾਡੇ ਕ੍ਰਿਸਚਨ।
ਔਨ ਰਿਕਾਰਡ, On record.
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਇਸ ਮਾਧਿਅਮ ਦੇ ਦੁਆਰਾ। ਸੋ ਅੱਜ ਦੀ ਰੈਲੀ ਜਿਹੜੀ ਰੱਖਣ ਦਾ ਮਕਸਦ ਇਹ ਹੀ ਹੈ ਕਿ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚੇ। ਜਿਵੇਂ ਸਾਡੇ ਜਨਰਲ ਸਕੱਤਰ ਪੰਜਾਬ ਭਰਪੂਰ ਸਿੰਘ ਨੇ ਦੱਸਿਆ ਕਿ ਹਰ ਜਗ੍ਹਾ ਤੇ ਸਾਨੂੰ ਕਬਰਸਤਾਨ ਦੀ ਪ੍ਰੋਬਲਮ ਹੈ ਔਰ ਕ੍ਰਿਸਚਨਾਂ ਤੇ ਬਹੁਤ ਜਗ੍ਹਾ ਤੇ ਅਤਿਆਚਾਰ ਹੁੰਦਾ, ਚਰਚਾਂ ਨੂੰ ਤੋੜਿਆ ਜਾਂਦਾ ਹੈ ਔਰ ਕਈ ਜਗ੍ਹਾ ਤੇ ਤੁਸੀਂ ਦੇਖਿਆ ਕਿ ਲੋਕਾਂ ਨੂੰ ਜਿਵੇਂ ਇਦਾਂ ਦਾ ਸਤਸੰਗ ਹੁੰਦਾ, ਉਹਨੂੰ ਆਣ ਕੇ ਕੈਂਸਲ ਕੀਤਾ ਜਾਂਦਾ। ਸੋ ਇਸ ਵੀ ਜਗ੍ਹਾ ਤੇ ਕੱਲ੍ਹ ਵੀ ਸਾਨੂੰ ਬੜੀ ਸਮੱਸਿਆ ਆਈ ਜਦੋਂ ਸਾਨੂੰ ਉਹ ਸ਼ੈੱਡ ਤੋਂ ਕੈਂਸਲ ਕਰਕੇ ਦੂਸਰੇ ਸ਼ੈੱਡ ਲਈ ਭੇਜਿਆ ਗਿਆ। ਸੋ ਇਸ ਲਈ ਵੀ ਸਾਨੂੰ ਬਹੁਤ ਕਸ਼ਟ ਆਇਆ। ਉਹਦੇ ਲਈ ਸਾਨੂੰ
ਕੱਲ ਤੋਂ ਬਰਸਾਤ ਦਾ ਮੌਸਮ ਕਰੇ, ਕਿਸਾਨਾਂ ਕੀ ਦੇਖੋ ਮੁਸ਼ਕਿਲ ਥੀ, ਫਸਲ ਉੱਥੇ ਪਈ ਹੈ, ਤੁਸੀਂ ਸਮਝਦੇ ਹੋ ਉਸ ਗੱਲ ਨੂੰ, ਤੁਹਾਡੀ ਫਸਲ, ਤੁਸੀਂ ਵੀ ਕਿਸਾਨ ਹੋਗੇ, ਪਿੰਡਾਂ 'ਚ ਕੰਮ ਕਰਦੇ ਹੋ, ਜੇ ਫਸਲ ਸਾਡੇ ਹੇਠਾਂ ਗਿਰੇਗੀ, ਆਪਾਂ ਇਸਮੇਂ ਕੋਈ ਇੱਥੇ ਤਬਦੀਲ ਹੋ ਗਿਆ ਤਾਂ ਕੋਈ ਫਰਕ ਨਹੀਂ ਇਸਦਾ।
ਪਰ ਸਰ, ਸਾਨੂੰ ਜਿੰਨੀ ਸਮੱਸਿਆ, ਕੱਲ੍ਹ ਸਵੇਰ ਤੋਂ ਲੈ ਕੇ ਟੈਂਟ ਵਾਲੇ ਘੱਟੋ ਘੱਟ 15 ਜਣੇ ਸ਼ਾਮ ਤੱਕ ਖੜ੍ਹੇ ਰਹੇ ਔਰ 6 ਵਜੇ ਸ਼ੁਰੂ ਕੀਤਾ ਰਾਤ, ਔਰ ਅੱਜ ਅਸੀਂ ਇਸ ਪ੍ਰੋਗਰਾਮ ਨੂੰ 12 ਵਜੇ ਸ਼ੁਰੂ ਕੀਤਾ।
ਅੱਜ ਕਿੰਨੀ ਕੁ ਸੰਗਤ ਇੱਥੇ ਪਹੁੰਚ ਰਹੀ ਹੈ ਤੁਹਾਡੀ?
ਅੱਜ ਸਾਡੇ ਕੋਲ 5 ਤੋਂ 6 7 ਹਜ਼ਾਰ ਲੋਕ ਪਹੁੰਚਣ ਹਾਂਜੀ, ਪਟਿਆਲਾ, ਪੂਰੇ ਪੰਜਾਬ ਤੋਂ ਜੀ, ਪੂਰੇ ਪੰਜਾਬ ਤੋਂ।
ਇੱਥੇ ਆ ਰਹੇ। ਪਟਿਆਲਾ ਡਿਸਟ੍ਰਿਕਟ ਦੀ ਹੈ ਕਿ ਸਾਰੇ ਪੰਜਾਬ ਤੋਂ ਆ ਰਹੇ ਹੈ? ਮੁੱਖ ਮੁੱਦਾ ਹੁਣ ਕੀ ਲੈ ਕੇ ਚੱਲ ਰਹੇ ਹੋ ਤੁਸੀਂ?
ਮੁੱਖ ਮੁੱਦਾ ਇਹ ਹੈ, ਸਾਡੀ ਜਿਹੜੀ ਆ ਮਸੀਹ ਭਾਈਚਾਰੇ ਦੀਆਂ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਕੀਤਾ ਜਾਏ। ਔਰ ਤੁਹਾਨੂੰ ਦੱਸਿਆ ਜਿਵੇਂ ਜਨਰਲ ਸਕੱਤਰ ਪੰਜਾਬ ਨੇ, ਅਸੀਂ 27 ਦੇ ਵਿੱਚ ਆਉਣ ਵਾਲੇ ਸਮੇਂ 'ਚ ਆਪਣੀ ਅਲੱਗ ਤੋਂ ਪਾਰਟੀ ਖੜ੍ਹੀ ਕਰਕੇ ਆਪਣੇ ਐਮਐਲਏ, ਆਪਣੇ ਐਮਪੀ ਬਣਾਵਾਂਗੇ ਔਰ ਸਾਡੇ
ਨੇਤਾਵਾਂ ਨੂੰ ਜਵਾਬ ਹੈ ਇਸ ਚੀਜ਼ ਦਾ, ਜਿਹੜੇ ਹੁਣ ਮੌਜੂਦਾ ਪਾਰਟੀ ਦੇ ਆਗੂ ਹੈ, ਉਹਨਾਂ ਨੂੰ ਜਵਾਬ ਦਿਓਗੇ?
ਹਾਂ, ਬਿਲਕੁਲ ਦੇਵਾਂਗੇ ਜੀ, ਬਿਲਕੁਲ ਦੇਵਾਂਗੇ ਜਵਾਬ।
ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.